ਹਾਂਜੀ ਵੀਰੇ, ਕੀ ਹਾਲ ਚਾਲ ਆ?
ਵਧੀਆ ਵੀਰੇ।
ਤੇ ਆਪਣੇ ਕੋਲੇ ਕਿਹੜੀਆਂ ਕਿਹੜੀਆਂ ਗੱਡੀਆਂ ਖੜੀਆਂ ਅੱਜ?
ਆਪਣੇ ਕੋਲ ਤਕਰੀਬਨ ਸਾਰੀਆਂ ਹੀ ਗੱਡੀਆਂ ਖੜੀਆਂ, ਸਕਾਰਪੀਓ, ਡੀਆਰ, ਵਰਨਾ।
ਹਾਂਜੀ।
ਛੋਟੀਆਂ ਕਾਰਾਂ ਵੀ ਖੜੀਆਂ, ਵੱਡੀਆਂ ਸਾਰੀਆਂ ਖੜੀਆਂ।
ਹਾਂਜੀ, ਤੇ ਇਹ ਗੱਡੀ ਆਪਣੀ ਕਿਹੜਾ ਮਾਡਲ ਆ?
ਇਹ 15 ਮਾਡਲ ਹੈ ਜੀ, 6 ਪਲੱਸ, 40,000 ਚੱਲੀ, ਨਾਲ ਦੇ ਟਾਇਰਾਂ ਦੀ ਸਾਰੀ ਓਰੀਜਨਲ ਦੀ ਗਾਰੰਟੀ ਆ।
ਹਾਂਜੀ।
ਇਹ ਆਪਾਂ ਦੇ ਦਾਂਗੇ ਤੁਹਾਨੂੰ 8.5 ਲੱਖ ਰੁਪਈਆ ਨੰਬਰ ਲਵਾ ਕੇ।
ਹਾਂਜੀ। ਨੰਬਰ ਲਵਾ ਕੇ ਦਿਓਗੇ, ਠੀਕ ਆ।
ਹਾਂਜੀ।
ਉਹ ਆਪਣੀ ਸਕਾਰਪੀਓ ਮਗਰਲੀ?
ਉਹ ਜੀ 18 ਮਾਡਲ ਆ, S11 ਆ, ਪਹਿਲੇ ਨਾਂ ਦੀ ਆ, 14 ਕੁ ਲੱਖ ਰੁਪਈਆ ਜੀ।
ਹੂੰ।
ਲਾਏ ਟਾਇਰ ਨਵੇਂ ਲੱਗੇ ਆ।
ਹਾਂਜੀ।
14 ਲੱਖ ਰੁਪਈਆ ਜੀ, ਨੰਬਰ ਲਵਾ ਕੇ ਦਵਾਂਗੇ ਆਪਾਂ ਤੁਹਾਨੂੰ।
ਅੱਛਾ, ਪਹਿਲੇ ਨਾਂ ਗੱਡੀ ਹੈ ਨਾ?
ਪਹਿਲੇ ਨਾਂ ਦੀ ਗੱਡੀ ਆ।
ਇਹ ਗੱਡੀ ਪੂਰੀ ਨਵੀਂ ਪਈ ਆ।
ਹਾਂਜੀ।
ਤੇ ਇਹ ਆਪਣੀ ਸਕਾਰਪੀਓ?
ਇਹ 15 ਮਾਡਲ ਆ ਜੀ, 4 ਪਲੱਸ ਆ। ਇਹ S11 ਚ ਕਨਵਰਟ ਕੀਤੀ ਹੋਈ ਆ, 4x4 ਆ।
ਹਾਂਜੀ। ਹਾਂਜੀ।
ਇਹ ਦੇ ਦਾਂਗੇ ਤੁਹਾਨੂੰ 8,80,000 ਦੀ ਨੰਬਰ ਲਵਾ ਕੇ।
ਹਾਂਜੀ। ਠੀਕ ਹੈ ਜੀ।
ਲਾਈਟ ਟਾਇਰ ਜਮਾਂ ਨਵੇਂ ਲੱਗੇ ਆ, 20 ਇੰਚੀ।
ਅੱਛਾ, 20 ਇੰਚੀ ਲੱਗੇ ਆ ਇਹ।
ਹਾਂਜੀ।
ਠੀਕ ਆ। ਅੱਗੇ ਆਪਣੀਆਂ ਇਧਰੋਂ ਆਹ ਗੱਡੀਆਂ ਇੱਥੋਂ ਸ਼ੁਰੂ ਕਰ ਦਈਏ?
ਉਹ 15। ਹਾਂਜੀ, ਇੱਥੋਂ ਕਰ ਦੋ।
ਤੇ ਉਹ ਸਕਾਰਪੀਓ ਵੀ ਪਾ ਦਿਓ।
ਉਹ ਸਕਾਰਪੀਓ ਵੀ ਕਰ ਦੋ।
ਹਾਂਜੀ ਹਾਂਜੀ ਹਾਂਜੀ। ਇਹ ਕਿਹੜਾ ਮਾਡਲ ਆ?
ਇਹ 15 ਮਾਡਲ ਆ ਜੀ, S10, 9.5 lakh ਰੁਪਇਆ ਜੀ।
ਹਾਂਜੀ। ਅੱਛਾ, 9.5 ਲੱਖ ਰੁਪਈਆ।
ਹਾਂਜੀ।
ਇਹ ਨੰਬਰ ਇਹਦਾ ਕਿੱਥੋਂ ਦਾ?
ਇਹਦਾ ਦਿੱਲੀ ਆ ਜੀ।
ਅੱਛਾ, ਲਵਾ ਕੇ ਦਿਓਗੇ।
ਹਾਂ, ਨੰਬਰ ਲਵਾ ਕੇ ਦਵਾਂਗੇ ਤੁਹਾਨੂੰ।
ਠੀਕ ਹੈ ਜੀ।
ਹਾਂਜੀ।
ਠੀਕ ਹੈ ਨਾ? ਹਾਂਜੀ, ਨੰਬਰ 50 ਦਾ ਕਰਾ ਕੇ ਦੇਵਾਂਗੇ ਭਾਜੀ। ਇਹ ਆਪਣੀ ਸਵਿਫਟ?
ਇਹ 15 ਮਾਡਲ ਹੈ, ਇਹ ਦਿੱਲੀ ਨੰਬਰ ਕੱਟ ਕੇ ਲੱਗਾ ਹੋਇਆ।
ਹਾਂਜੀ।
ਇਹਦਾ 4.5 ਲੱਖ ਰੁਪਇਆ ਜੀ।
ਠੀਕ ਹੈ ਜੀ।
ਆਹ 17 ਮਾਡਲ ਆ, ਪਹਿਲੇ ਨਾਂ ਦੀ, ਲਾਈਟ ਟਾਇਰ ਨਵੇਂ ਲੱਗੇ ਆ।
ਹਾਂਜੀ। ਠੀਕ ਹੈ ਜੀ। ਹਾਂਜੀ।
ਇਹਦਾ 5.5 ਲੱਖ ਰੁਪਇਆ।
ਇਹਦਾ ਕੀ ਰੇਟ ਆਪਣਾ?
ਇਹਦਾ 5.5 ਲੱਖ ਰੁਪਇਆ ਜੀ।
ਠੀਕ ਆ। ਅੱਗੇ?
ਆਹ 17 ਮਾਡਲ ਆ, ਪਹਿਲੇ ਨਾਂ ਦੀ, ਲਾਈਟ ਟਾਇਰ ਨਵੇਂ ਲੱਗੇ ਆ।
17 ਮਾਡਲ ਡਿਜ਼ਾਇਰ ਆ।
ਹਾਂ, ਪਹਿਲੇ ਨਾਂ ਦੀ ਆ।
ਹਾਂਜੀ।
ਇਹ 570 570 ਦੀ ਡਿਮਾਂਡ ਆ ਆਪਣੀ।
ਪਹਿਲੇ ਨਾ 5,70,000 ਰੁਪਈਆ।
ਹਾਂਜੀ।
ਅੱਗੇ ਆਪਣੀਆਂ ਉਹ ਪਿਛਲੀਆਂ ਗੱਡੀਆਂ ਜੀ?
ਹਾਂਜੀ, ਪਿਛਲੀ ਵਾਰ।
ਹਾਂ, ਠੀਕ ਆ, ਉਹ ਵੀ ਦੇਖ ਲੈਣੇ। ਚਲੋ, ਇਹ ਕਿਹੜਾ ਮਾਡਲ ਆ?
ਇਹ 16 ਮਾਡਲ ਆ, ਪੈਟਰੋਲ ਦੀ ਆ।
ਹਾਂਜੀ।
ਤੇ ਇਹਦਾ 490। ਹਾਂ, ਹਾਂਜੀ।
4,90,000 ਰੁਪਈਆ। ਠੀਕ ਹੈ ਜੀ।
ਆ ਵੀ ਇਹ 20 ਮਾਡਲ ਆ, ਪੈਟਰੋਲ ਦੀ।
ਹਾਂਜੀ। ਹਾਂਜੀ।
ਇਹ ਦੇ ਦਾਂਗੇ ਤੁਹਾਨੂੰ ਆਪਾਂ 5.5 ਲੱਖ ਦੀ।
5.5 ਲੱਖ ਦੀ।
ਹਾਂਜੀ।
ਠੀਕ ਹੈ ਜੀ।
ਇਹ ਮੈਗਨਾ i20 Magna, Magna.
ਅੱਛਾ, ਇਹ ਗੱਡੀ ਹੈਗੀ ਆ?
ਹਾਂ, ਮੈਗਨਾ, ਮੈਗਨਾ i20 ਮੈਗਨਾ।
ਠੀਕ ਹੈ ਜੀ। ਅੱਗੇ ਸਵਿਫਟ?
ਆ 15 ਮਾਡਲ ਹੈ ਜੀ, 4.5 ਲੱਖ ਰੁਪਿਆ, ਲਾਈਟ ਨਵੇਂ ਲੱਗੇ ਆ।
4.5 ਲੱਖ ਰੁਪਈਆ। ਨੰਬਰ ਇਹਦਾ ਦਿੱਲੀ ਆ ਨਾ?
ਦਿੱਲੀ ਨੰਬਰ ਲਵਾ ਕੇ ਦਵਾਂਗੇ ਨੰਬਰ ਤੁਹਾਨੂੰ।
ਠੀਕ ਹੈ ਜੀ। ਤੇ ਆਪਣੇ ਬਾਕੀ ਅੰਦਰ ਵੀ ਖੜੀ ਗੱਡੀ?
ਹਾਂਜੀ।
ਆ ਵਰਨਾ ਆਟੋਮੈਟਿਕ ਆ।
ਹਾਂਜੀ।
ਤੇ 9.5 ਲੱਖ ਰੁਪਏ ਆਪਾਂ ਮੰਗਦੇ ਆ, ਨੰਬਰ ਲਵਾ ਕੇ ਦੇਵਾਂਗੇ ਆਪਾਂ ਤੁਹਾਨੂੰ।
ਕਿਹੜਾ ਮਾਡਲ ਆ ਇਹ?
ਇਹ 19 ਮਾਡਲ ਆ ਜੀ।
ਅੱਛਾ, 19 ਮਾਡਲ ਆ।
ਨੋਵਾ 12 ਮਾਡਲ ਆ।
ਹਾਂਜੀ।
ਰਜਿਸਟਰ 17।
ਹਾਂਜੀ।
5.5 ਲੱਖ ਰੁਪਿਆ।
5.5 ਲੱਖ ਰੁਪਈਆ।
ਅੰਦਰੋਂ ਸੀਟ ਸੂਟ ਕਵਰ ਨਵੇਂ ਪਏ ਹੋਏ ਆ। ਬਾਕੀ ਤੁਸੀਂ ਗੱਡੀ ਵੇਖ ਸਕਦੇ ਹੋ।
ਹਾਂਜੀ।
ਗੱਡੀ ਬਹੁਤ ਨਵੀਂ ਆ।
ਇਹ ਗੱਡੀ ਆਪਣੀ?
ਇਹ 22 ਮਾਡਲ ਆ, ਪੈਟਰੋਲ ਵੇਰੀਐਂਟ ਦੀ ਆ, 5.5 ਲੱਖ ਰੁਪਿਆ ਜੀ।
5.5 ਲੱਖ ਰੁਪਈਆ।
ਹਾਂਜੀ।
PB 65 number ਹੈਗਾ ਨਾ?
ਹਾਂਜੀ।
ਮੋਹਾਲੀ ਦਾ।
ਡਿਜ਼ਾਇਰ 13 ਮਾਡਲ ਆ, 3.5 ਲੱਖ ਰੁਪਿਆ।
13 ਮਾਡਲ, 3.5 ਲੱਖ ਰੁਪਈਆ ਰੇਟ।
ਨੰਬਰ ਲਵਾ ਕੇ ਦੇਵਾਂਗੇ, ਦਿੱਲੀ ਨੰਬਰ ਆ।
ਠੀਕ ਹੈ ਜੀ।
ਬਹੁਤ ਬਹੁਤ।
ਤੇ ਆਪਣਾ ਵੀਰੇ ਇੱਥੇ ਐਡਰੈਸ ਬੋਲ ਦਿੰਦੇ।
ਆਪਣਾ ਕੋਟਕਪੂਰਾ ਬਾਈਪਾਸ।
ਹਾਂਜੀ।
ਜਿਹੜਾ ਨਵੇਂ ਤਿੰਨ ਸ਼ੋਰੂਮ ਬਣੇ ਆ।
ਹਾਂਜੀ, ਸੋਨਾਲੀਕਾ ਦੇ ਟਰੈਕਟਰ ਦੀ ਏਜੰਸੀ ਦੇ ਨੇੜੇ ਆ ਨਾ?
ਸੋਨਾਲੀਕਾ ਦੀ ਟਰੈਕਟਰ ਦੀ ਏਜੰਸੀ ਨਾ ਕੇ ਗੁਰੂ ਮੋਟਰਸ ਗਿੱਲ ਲਿਖਿਆ।
ਠੀਕ ਆ, ਤੇ ਆਪਣਾ ਪੇਪਰ ਪੂਪਰ ਸਾਰੀਆਂ ਗੱਡੀਆਂ ਦੇ ਪੂਰੇ ਗਾਰੰਟੀ?
ਆਪਣੇ ਓਕੇ ਜਮਾ ਓਕੇ ਮਿਲਣਗੇ।
ਅੱਛਾ, ਉਹ ਗਾਰੰਟੀ ਵਾਲਾ ਕੰਮ ਆ ਪੇਪਰਾਂ ਦਾ, ਕੋਈ ਉਹਦੇ ਚ ਹੇਰ ਫੇਰ ਵਾਲਾ ਕੰਮ ਨਹੀਂ। ਠੀਕ ਆ ਵੀਰੇ, ਧੰਨਵਾਦ ਬਹੁਤ ਬਹੁਤ।
ਓਕੇ ਵੀਰੇ।